ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਕਿਵੇਂ ਹੋ ਸਾਰੇ, ਠੀਕ ਹੋ? ਗਾਜੇਵਾਸ ਫਿਰਦੇ ਸੀਗੇ ਮੰਡੀ 'ਚ ਗੇੜੇ ਗੂੜੇ 'ਚ ਕੱਢਦੇ, ਐਤਕੀ ਇਹ ਔਖਾ ਹੋ ਰਿਹਾ ਹੈਗਾ, ਕਹਿੰਦਾ ਗੱਡੀਆਂ ਨਹੀਂ ਮਿਲਦੀਆਂ। ਜੇ ਭਾਈ ਸਰਕਾਰ ਸੁਣਦੀ ਹੈ, ਸਾਡੀ ਵੀਡੀਓ ਦੇਖਦੀ ਹੈ, ਤਾਂ ਗੱਡੀਆਂ ਜ਼ਰੂਰ ਗਾਜੇਵਾਸ ਭੇਜੋ, ਹਨਾ ਓਏ? ਔਖਾ ਹੋ ਰਿਹਾ ਨਾ ਗੱਡੀਆਂ ਕਣੀਆਂ ਦਾ
ਬਹੁਤ ਜ਼ਿਆਦਾ ਮਾਲ ਪਿਆ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮਾਲ ਪਿਆ ਹੈਗਾ ਚੱਕਣ ਵਾਲਾ, ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ ਸਾਰੀ ਮੰਡੀ ਹੈ ਜਿਹੜੀ ਡੱਕੀ ਪਈ ਹੈਗੀ, ਗੱਡੀਆਂ ਆ ਨਹੀਂ ਰਹੀਆਂ ਹੈਗੀਆਂ। ਇੱਧਰ ਵੀ ਕਿੰਨਾ ਜ਼ਿਆਦਾ ਚੱਕੇ ਚੁੱਕੇ ਲੱਗੇ ਪਏ ਨੇਗੇ। ਆਹ ਵਿਚਾਰੇ ਪ੍ਰਵਾਸੀ ਬੈਠੇ ਨੇ ਟੌਰ ਨਾਲ, ਦੇਖ ਰਹੇ ਨੇ ਗੱਡੀਆਂ ਕਦੋਂ ਆਉਣਗੀਆਂ। ਸਾਨੂੰ ਇੰਤਜ਼ਾਰ ਆ ਹੁਣ ਗੱਡੀਆਂ ਦਾ। ਤੇ ਬਾਕੀ ਇੱਕ ਦੋ ਕੰਮ ਬੈਂਕਰੀ ਵਾਲੇ ਤੇਗੇ, ਉਹ ਨਿਬੇੜੇ ਨੇਗੇ। ਬੈਂਕ ਵਾਲੇ ਕੰਮ ਨਿਬੇੜ ਕੇ ਤੇ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ। ਹੁਣ ਇਹ ਬਣਾ ਰਿਹਾ ਹੈਗਾ ਚਾਹ, ਤੇ ਬਸ ਹੁਣ ਚਾਹ ਪੀ ਕੇ ਬਸ ਕਰਮਜੀਤ ਕਹਿੰਦਾ ਹੁਣ ਮੈਂ ਚਾਹ ਬਣਾ ਲਾਂ, ਇਹਨੇ ਸਿਲੰਡਰ ਰੱਖਿਆ ਹੋਇਆ ਇੱਥੇ। ਤੇ ਹੁਣ ਚਾਹ ਪੀ ਕੇ ਬਸ ਫਿਰ ਚੱਲਦੇ ਆਂਗੇ ਆਪਾਂ। ਕਿਉਂ ਓਏ ਮਿੱਠਾ ਘੱਟ ਪਾਈ, ਇਹ ਕਹਿੰਦਾ ਮਿੱਠਾ ਤਾਂ ਫੁੱਲ ਪਊਗਾ। ਤੇ ਬਸ ਹੁਣ ਚੱਲਦਾ ਫਿਰ ਮੈਂ ਪਿੰਡ ਨੂੰ, ਹੋਰ ਕੋਈ ਕੰਮ ਕਾਰ ਉਰੇ ਹੈ ਨਹੀਂਗਾ। ਚਲੋ ਫਿਰ ਚੱਲਦੇ ਆਂਗੇ ਪਿੰਡ ਨੂੰ। ਇੱਕ ਸਾਡੇ ਪਿੰਡ ਦੀ ਆਹ ਪੁਲੀ ਹੈਗੀ ਤੇ ਇਹਦਾ ਪਤਾ ਨਹੀਂ ਹੁਣ ਕੀ ਬਣੂਗਾ ਕੀ ਨਾ, ਰੱਬ ਜਾਣੇ। ਤੇ ਇਹਨੂੰ ਵੀ ਕਾਫੀ ਟਾਈਮ ਹੋ ਗਿਆ ਤੇ ਇਦਾਂ ਹੀ ਪਾਣੀ ਇਹਦਾ ਸਿੱਧਾ ਉੱਪਰ ਦੀ ਚੱਲੀ ਜਾਂਦਾ ਹੈਗਾ। ਚਲੋ ਇਦਾਂ ਗਾ ਵੀ ਲਵੇ ਇੱਧਰ ਟੋਬੇ ਕਰਕੇ ਸਰ ਗਿਆ ਕੰਮ, ਤਾਂ ਇਹਦਾ ਵੀ ਲੰਘਣਾ ਵੜਨਾ ਵੀ ਬਹੁਤ ਔਖਾ ਹੋਇਆ ਪਿਆ ਰਾਹਗੀਰਾਂ ਨੂੰ। ਸਾਰੀ ਟੁੱਟ ਗਈ ਤਕਰੀਬਨ, ਥੱਲੋਂ ਇਹ ਬੰਦ ਹੋ ਗਈ। ਹੁਣ ਲੰਘਣ ਲੱਗੇ ਵੀ ਡਰ ਲੱਗਦਾ ਇੱਥੋਂ ਦੀ ਵੀ, ਕਈ ਵਾਰੀ ਛਿੱਟੇ ਛੁੱਟੇ ਪੈ ਜਾਂਦੇ ਨੇਗੇ। ਬਾਕੀ ਭਾਈ ਜੇ ਕਿਤੇ ਬਣ ਜੇ ਨਾ ਤਾਂ ਵਧੀਆ, ਕਿਉਂਕਿ ਇਹ ਪਿੰਡ ਦੀ ਜਿਹੜੀ ਮੇਨ ਰੋਡ ਹੈਗਾ ਇੱਥੇ ਹੀ ਜ਼ਿਆਦਾ ਖਤਰਾ ਹੈਗਾ ਇਹਦਾ, ਬਹੁਤ ਭੈੜਾ ਲੱਗਦਾ ਹੈਗਾ ਲੰਘਣ। ਕਈ ਵਾਰੀ ਚੀਜ਼ਾਂ ਆਲੇ ਦੁਆਲੇ ਹੋਰ ਆ ਜਾਂਦੀਆਂ ਨੇਗੀਆਂ ਤਾਂ ਵੀ ਦਿੱਕਤ ਆ ਜਾਂਦੀ ਹੈਗੀ। ਤੇ ਕੋਈ ਨਵੇਂ ਕੱਪੜੇ ਪਾ ਕੇ ਲੰਘੇ ਸੌ ਵਾਰ ਸੋਚਦਾ ਅਗਲਾ। ਤੇ ਬਣ ਜੇ ਤਾਂ ਚੰਗੀ ਗੱਲ ਹੈਗੀ। ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜੇ ਕੋਈ ਦੇਖਦਾ, ਪਿੰਡ ਦਾ ਸਰਪੰਚ ਜਾਂ ਕੋਈ ਵੀ ਦੇਖਦਾ ਗਾ ਮੇਰਾ ਵੀਰ, ਤਾਂ ਇਹਦੇ ਬਾਰੇ ਯਾਰ ਗੌਰ ਜ਼ਰੂਰ ਕਰੋ। ਇਹ ਵੀ ਆਪਣੇ ਪਿੰਡ ਦਾ ਇੱਕ ਹਿੱਸਾ ਹੀ ਆ, ਇਹਦਾ ਵੀ ਕੋਈ ਕਰਕੇ ਦਿਓ। ਹੋਰ ਦਿਖਾਉਂਦੇ ਹੈਗੇ ਤੁਹਾਨੂੰ ਜਿਹੜਾ ਨਾ ਕਣਗੜ ਵਾਲੀ ਸੜਕ ਹੈਗੀ ਨਾ, ਉਹਦੇ ਉੱਤੇ ਵੀ ਰੂੜੀਆਂ ਜਿਹੀਆਂ ਖਾਸੀਆਂ ਲੱਗ ਰਹੀਆਂ ਨੇਗੀਆਂ। ਤੇ ਜਦੋਂ ਵੀ ਤਕਰੀਬਨ ਵੀ ਉੱਧਰੋਂ ਆਪਾਂ ਆਉਂਦੇ ਹਾਂ, ਕਣਗੜ ਤੋਂ ਆਉਂਦੇ ਹਾਂ ਜਾਂ ਇੱਧਰ ਨੂੰ ਜਾਂਦੇ ਹਾਂ, ਉਹ ਭੈੜੀਆਂ ਜਿਹੀਆਂ ਲੱਗਦੀਆਂ ਨੇ। ਕੋਈ ਪ੍ਰੋਪਰ ਜੇ ਜਗ੍ਹਾ ਮਿਲ ਜੇ ਨਾ ਇਹ ਚੀਜ਼ ਦੀ ਹੈ ਨਾ, ਤਾਂ ਵਧੀਆ ਹੋ ਜੇ। ਜੇ ਪ੍ਰੋਪਰ ਜੀ ਜਗ੍ਹਾ ਮਿਲ ਜੇ ਨਾ ਕਿ ਇੱਕ ਜਗ੍ਹਾ ਦੇ ਉੱਤੇ ਵੀ ਹਾਂ ਇੱਥੇ ਕੁ ਹੋ ਜਾਣ ਤਾਂ ਵਧੀਆ ਬਣ ਜੇ ਉਹ। ਕਿਉਂਕਿ ਹੁਣ ਪਰ ਲੋਕ ਵੀ ਹੈ ਨਾ ਕਿੱਥੇ ਜਾਣ, ਆਪ ਹੀ ਸਿਆਣੇ ਹੋ ਤੁਸੀਂ ਹੈ ਨਾ। ਚਲੋ ਜਿੱਥੇ ਜਗ੍ਹਾ ਮਿਲਦੀ ਹੈ ਕੋਈ ਹੈ ਨਾ ਸੱਟ ਦਿੰਦਾ। ਚਲੋ ਪਰ ਐਂ ਵੀ ਜੇ ਪ੍ਰੋਪਰ ਜੀ ਜਗ੍ਹਾ ਹੋਵੇ, ਪ੍ਰੋਪਰ ਜੀ ਜਗ੍ਹਾ ਮਿਲ ਜੇ ਤਾਂ ਉਹ ਸਹੀ ਹੈ ਕੰਮ। ਤੁਹਾਨੂੰ ਦਿਖਾਉਣਾ ਗਾ ਮੈਂ, ਤੇ ਉਹ ਵੀ ਆਈ ਆ ਬਸ ਆਹ ਲੱਗੀਆਂ ਹੋਈਆਂ ਨੇਗੀਆਂ ਰੂੜੀਆਂ ਜਿਹੀਆਂ। ਉਹ ਐ ਵੀ ਜੇ ਪ੍ਰੋਪਰ ਜੀ ਜਗ੍ਹਾ ਮਿਲ ਜੇ ਕਿਸੇ ਪਾਸੇ ਨਾ ਆਹ ਦੇਖੋ, ਸਾਰਾ ਇਹਨਾਂ ਨੇ ਅੱਧੀ ਸੜਕ ਘੇਰ ਰੱਖੀ ਹੈਗੀ। ਚਲੋ ਜੇ ਜਗ੍ਹਾ ਨਾ ਹੋਵੇ ਕਿਤੇ, ਚਲੋ ਜੇਸੀਬੀ ਨਾਲ ਚੱਕ ਚਕਾਈ ਜੀ ਹੋ ਜੇ ਹਨਾ, ਤਾਂ ਵਧੀਆ ਹੈਗਾ। ਜੇਸੀਬੀ ਨਾਲ ਵੀ ਚੱਕੀਆਂ ਜਾਣ ਤਾਂ ਚੰਗੀ ਗੱਲ ਹੈਗੀ, ਤਾਂ ਵਧੀਆ ਗੀ ਜੇ ਸਾਰੀ ਹੋ ਜੇ। ਇਹ ਵੀ ਸਾਈਡ ਤੇ ਕਿਸੇ ਪਾਸੇ ਆਹ ਫਿਰਦੇ ਨੇ ਨਜ਼ਾਰੇ ਲੈਂਦੇ। ਹਾਂ ਬਈ, ਨਿੱਕੇ ਨਿੱਕੇ ਬੱਚੇ ਦੇਖੋ ਫੁੱਲ ਇੰਜੋਏ ਕਰ ਰਹੇ ਨੇਗੇ।